ਉਹ ਮਨੁੱਖ ਹਮੇਸ਼ਾ ਫਿਰ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਹੁਣ ਬਚਿੱਤਰ ਸਿੰਘ ਤਿਆਰੀ ਕਰਨ ਲੱਗਿਆ ਹੈ ਤੇ ਕੋਲੋਂ ਇੱਕ ਸਿੱਖ ਨੇ ਆਖਿਆ, ਦਾਤਾ ਜੀ, ਇਸ ਸਾਰੇ ਪੁਆੜੇ ਦੀ ਜੜ ਕੇਸਰੀ ਚੰਦ ਹੈ ਜਸਵਾਲੀਆ, ਜਸਵਾਲ ਰਿਆਸਤ ਦਾ ਰਾਜਾ ਕੇਸਰੀ ਚੰਦ। ਇਹਨੇ ਇਹ ਹਾਥੀ ਨੂੰ ਸ਼ਰਾਬ ਪਿਆਈ ਹੈ ਤੇ ਇਹ ਹਾਥੀ ਲੈ ਕੇ ਆ ਰਿਹਾ ਹੈ। ਦਾਤਾ ਜੀ ਨੇ ਆਖਿਆ, ਕੋਈ ਗੱਲ ਨਹੀਂ, ਜਿੱਥੇ ਬਚਿੱਤਰ ਸਿੰਘ ਮੈਦਾਨੇ ਜੰਗ ਵਿੱਚ ਜਾਏਗਾ, ਕੇਸਰੀ ਚੰਦ ਨੂੰ ਸੋਧਣ ਦੀ, ਕੇਸਰੀ ਚੰਦ ਨੂੰ ਗੱਡੀ ਚਾੜ੍ਹਨ ਦੀ ਡਿਊਟੀ ਹੈ ਭਾਈ ਸਾਹਿਬ ਭਾਈ ਉਦੈ ਸਿੰਘ ਦੀ। ਹੁਣ ਤਿਆਰੀ ਹੋਣ ਲੱਗੀ ਜੰਗ ਦੀ। ਅੰਮ੍ਰਿਤ ਵੇਲਾ ਹੋਇਆ, ਸਿੰਘਾਂ ਨੇ ਨਿਤਨੇਮ ਕੀਤਾ, ਬਾਣੀ ਪੜ੍ਹੀ, ਤਿਆਰ ਬਰ ਤਿਆਰ ਹੋਏ ਤੇ ਬਾਹਰੋਂ ਹੁਣ ਨਾਅਰਿਆਂ ਦੀ ਆਵਾਜ਼ ਆਉਣੀ ਸ਼ੁਰੂ ਹੋਈ। ਜੈ ਦੇਵਾ, ਜੈ ਦੇਵਾ, ਯਾ ਅਲੀ, ਯਾ ਅਲੀ ਦੇ ਨਾਅਰੇ ਲਾ ਕੇ ਦੁਸ਼ਮਣ ਲੋਹਗੜ੍ਹ ਦੇ ਕਿਲ੍ਹੇ ਵੱਲ ਵਧਦਾ ਆ ਰਿਹਾ ਹੈ। ਕਿਲ੍ਹੇ ਦੇ ਦਰਵਾਜ਼ੇ ਅੱਗੇ ਡਿਊਟੀ ਹੈ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਦੀ। ਸਤਿਗੁਰਾਂ ਨੇ ਭਾਈ ਬਚਿੱਤਰ ਸਿੰਘ ਨੂੰ ਖੁਦ ਹੱਥੀਂ ਇੱਕ ਨਾਗਣੀ ਬਰਛਾ ਦਿੱਤਾ, ਉਹਦੀ ਕੰਡ ਤੇ ਥਾਪੜਾ ਲਾਇਆ। ਜਿਹਦੀ ਕੰਡ ਤੇ ਸਤਿਗੁਰੂ ਦਾ ਹੱਥ ਹੋਵੇ, ਫਿਰ ਮਨੁੱਖ ਪਿੱਛੇ ਕਿਵੇਂ ਹਟੇਗਾ? ਉਹ ਜੋਸ਼ ਦੇ ਨਾਲ ਗਾਉਂਦਾ ਜਾਂਦਾ ਹੈ ਕਿ ਅੰਮ੍ਰਿਤ ਪੀ ਕੇ ਉੱਠ ਤੁਰੇ ਸਿਵਿਆਂ ਚੋਂ ਮੁਰਦੇ, ਬੱਕਰੀਆਂ ਵਿੱਚ ਪਾ ਦਿੱਤੇ ਸ਼ੇਰਾਂ ਦੇ ਗੁਰਦੇ, ਪੈ ਗਿਆ ਗਲ ਬਘਿਆੜ ਦੇ ਆਕੜ ਕੇ ਛੇਲਾ, ਵਿੱਚ ਪਹਾੜਾਂ ਖੜਕਿਆ ਰਣਜੀਤ ਨਗਾਰਾ, ਕੰਬੇ ਬਾਈ ਧਾਰੀਏ ਸੁਣ ਕੇ ਜੈਕਾਰਾ, ਜਾਗਿਆ ਜਦੋਂ ਪੰਜਾਬ ਦਾ ਗੱਭਰੂ ਅਲਬੇਲਾ। ਉਹਨੇ ਸਤਿਗੁਰਾਂ ਦਾ ਧਰ ਕੇ ਧਿਆਨ, ਖੋਲ੍ਹਿਆ ਦਰਵਾਜ਼ਾ, ਸਾਹਮਣੇ ਵੇਖਿਆ ਹਾਥੀ, ਕਰਕੇ ਉਹਨੇ ਆਪਣੇ ਘੋੜੇ ਦੀਆਂ ਵਾਗਾਂ ਸਿੱਧੀਆਂ, ਇੱਕ ਹਾਥੀ ਦੇ ਮੱਥੇ ਵਿੱਚ ਜਿਵੇਂ ਵਾਰ ਕਰਦਾ ਹੈ, ਉਹ ਵੇਰਵਾ ਮੇਰਾ ਢਾਡੀ ਜੱਥਾ ਹੈ, ਇਉਂ ਕਹਿੰਦਾ ਵੀ।
ਉਹ ਲੈ ਕੇ ਥਾਪੜਾ ਗੁਰੂ ਦਸ਼ਮੇਸ਼ ਦਾ।
ਉਹ ਲੈ ਕੇ ਥਾਪੜਾ
ਗੁਰੂ ਦਸ਼ਮੇਸ਼ ਦਾ।
ਸਿੰਘ ਹੋ ਗਿਆ ਰਣਾਂ ਨੂੰ ਤਿਆਰ, ਇੱਕ ਛੱਡਿਆ ਜੈਕਾਰਾ ਸੋ ਨਿਹਾਲ ਦਾ। ਹੋ ਇੱਕ ਛੱਡਿਆ ਜੈਕਾਰਾ ਸੋ ਨਿਹਾਲ ਵੇਖੋ ਕੁੱਦ ਪਿਆ।
ਦਾ।
ਸਿੰਘ ਸਰਦਾਰ, ਹਾਥੀ ਵੈਰੀ ਦਾ ਨਸ਼ੇ ਨਾਲ ਰੱਜਿਆ।
ਹੋ ਹਾਥੀ ਵੈਰੀ ਦਾ ਨਸ਼ੇ ਦੇ ਨਾਲ ਆਇਆ ਭੱਜਿਆ ਉਡਾਉਂਦਾ ਛਾਰ, ਹੱਥ ਆਪਣੇ ਸੰਭਾਲੀਂ ਨਾਗਣੀ।
ਰੱਜਿਆ।
ਓ ਹੱਥ ਆਪਣੇ ਸੰਭਾਲੀਂ ਨਾਗਣੀ, ਓ ਵਿੱਚ ਲੈ ਮੈਦਾਨ ਹੱਥ ਆਪਣੇ ਸੰਭਾਲੀਂ ਨਾਗਣੀ।
ਦੇ।
ਕੀਤਾ ਸਿੰਘਾਂ ਨੇ ਕਰਾਰਾ ਵਾਰ, ਆ ਕੇ ਰੋਹ ਚ ਮੱਥੇ ਦੇ ਵਿੱਚ ਮਾਰਤੀ। ਹੋਇਆ ਕੇ ਰੋਹ ਚ ਮੱਥੇ ਦੇ ਵਿੱਚ ਵਿੱਚੋਂ ਤਵੀਆਂ ਦੇ ਲੰਘੀ ਪਾਰ, ਜਿਵੇਂ ਝਰਨਾ ਪਹਾੜੋਂ ਫੁੱਟਦਾ।
ਮਾਰਤੀ।
ਹੋ ਜਿਵੇਂ ਝਰਨਾ ਪਹਾੜੋਂ ਫੁੱਟਦਾ, ਹੋਣੀ ਅੱਜ ਹੋ ਜਿਵੇਂ ਝਰਨਾ ਪਹਾੜੋਂ ਫੁੱਟਦਾ।
ਨਾ ਟਲੇ।
ਹੋ ਜਿਵੇਂ ਝਰਨਾ ਪਹਾੜੋਂ ਪਈ ਮੱਥੇ ਚੋਂ ਲਹੂ ਦੀ ਧਾਰ, ਗੇੜਾ ਖਾ ਕੇ ਜ਼ਮੀਨ ਉੱਤੇ ਡਿੱਗਿਆ।
ਫੁੱਟਦਾ,
ਹੋ ਗੇੜਾ ਖਾ ਕੇ ਜ਼ਮੀਨ ਉੱਤੇ ਡਿੱਗਿਆ, ਹਾਥੀ ਸਕਿਆ ਨਾ ਵਾਰ ਸਹਾਰ, ਜਿੱਤ ਮੁੜਿਆ ਰਣਾਂ ਚੋਂ ਬਿੱਲਿਆ। ਹੋ ਜਿੱਤ ਮੁੜਿਆ ਰਣਾਂ ਚੋਂ ਬਿੱਲਿਆ, ਬਾਜਾ ਬਾਲੜੇ ਦਾ ਬਰਖੁਰਦਾਰ, ਜੱਗ ਰਹਿੰਦੀਆਂ ਮਰਦਾ ਤੇਰੀਆਂ।
ਦੋਸ਼ ਹੋਵੇ, ਉਹ ਮਨੁੱਖ।